Diljit Dosanjh ਦੇ ਬਾਅਦ ਫਿਲਹਾਲ ਕੋਈ ਪੰਜਾਬੀ ਐਕਟਰ ਤੇ ਸਿੰਗਰ ਟ੍ਰੈਂਡ ਕਰ ਰਿਹਾ ਹੈ ਤਾਂ ਉਹ ਨੇ Guru Randhawa. ਇਸ ਵੇਲੇ Guru Randhawa ਦੋ ਅਲੱਗ-ਅਲੱਗ ਵਜ੍ਹਾ ਕਰਕੇ ਚਰਚਾ ਵਿੱਚ ਬਣੇ ਹੋਏ ਨੇ। ਪਹਿਲੀ ਵਜ੍ਹਾ ਹੈ, Guru Randhawa ਇਸ ਵੇਲੇ ਆਪਣੀ ਨਿਊ ਐਲਬਮ ਨੂੰ ਲੈ ਕੇ ਲਗਾਤਾਰ ਲਾਈਮਲਾਈਟ ਵਿੱਚ ਛਾਏ ਹੋਏ ਨੇ। ਉਹਨਾਂ ਦੀ ਸੋਲੋ ਐਲਬਮ ਵਿਦਆਊਟ ਪ੍ਰੈਜੁਡਿਸ ਇਸ ਵੇਲੇ ਲਗਾਤਾਰ ਸੁਰਖੀਆਂ ਵਿੱਚ ਬਣੀ ਹੋਈ ਹੈ। ਇਸ ਤੋਂ ਪਹਿਲਾਂ ਲਗਭਗ ਇੱਕ ਦਹਾਕੇ ਤੱਕ Guru Randhawa ਟੀ ਸੀਰੀਜ਼ ਦੇ ਨਾਲ ਕੰਮ ਕਰ ਚੁੱਕੇ ਨੇ। ਹਾਲ ਹੀ ਵਿੱਚ ਟੀ ਸੀਰੀਜ਼ ਤੇ Guru Randhawa ਦੇ ਵਿਚਾਲੇ ਕਾਫੀ ਸਮੇਂ ਤੋਂ ਦਰਾਰ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਸਨ, ਪਰ ਇਸ ਵਾਰ Guru Randhawa ਨੇ ਆਪਣੇ ਦਮ ਤੇ ਬਿਨਾਂ ਕਿਸੇ ਬੈਨਰ ਦੇ ਇਸ ਨਵੀਂ ਐਲਬਮ ਦੇ ਹਰ ਗਾਣੇ ਨੂੰ ਹਿੱਟ ਬਣਾਇਆ ਹੈ। ਦੂਸਰੀ ਵਜ੍ਹਾ ਹੈ ਕਿ ਆਪਣੀ ਐਲਬਮ ਦੇ ਹਰ ਨਵੇਂ ਗਾਣੇ ਦੇ ਨਾਲ Guru Randhawa ਇੱਕ ਨਵੇਂ ਟੈਲੈਂਟ ਨੂੰ ਮੌਕਾ ਦੇ ਰਹੇ ਨੇ। Guru Randhawa ਦਾ ਗੀਤ ਕਤਲ ਕੁਝ ਮਹੀਨੇ ਪਹਿਲਾਂ ਹੀ ਰਿਲੀਜ਼ ਹੋਇਆ ਸੀ ਤੇ ਇਹ ਗਾਣਾ ਮਿਊਜ਼ਿਕ ਇੰਡਸਟਰੀ ਵਿੱਚ ਲਗਾਤਾਰ ਟ੍ਰੈਂਡ ਕਰ ਰਿਹਾ ਹੈ। ਇਸ Song, ਜੋ ਕਿ ਉਹਨਾਂ ਦੇ ਐਲਬਮ ਵਿਦਆਊਟ ਪ੍ਰੈਜੁਡਿਸ ਦਾ ਹੀ ਹਿੱਸਾ ਹੈ, ਵਿੱਚ ਰੇਵਤੀ ਮਾਹੂਕਰ ਨਾਮ ਦੀ ਇੱਕ ਮਾਡਲ ਨੇ ਫੀਚਰ ਕੀਤਾ ਸੀ ਤੇ ਆਪਣੇ ਮੂਵਸ ਦੇ ਨਾਲ ਇਸ ਗਾਣੇ ਨੂੰ ਹਿੱਟ ਬਣਾ ਦਿੱਤਾ। ਖਾਸ ਗੱਲ ਇਹ ਹੈ ਕਿ ਇਸ ਗਾਣੇ ਨੂੰ Guru Randhawa ਨੇ ਆਪਣੇ YouTube channel ਤੇ ਹੀ ਰਿਲੀਜ਼ ਕੀਤਾ ਸੀ, ਪਰ ਇਸ ਗਾਣੇ ਤੇ ਬਣਾਈ ਗਈ ਇੱਕ ਰੀਲ ਇੰਨੀ ਜ਼ਿਆਦਾ ਵਾਇਰਲ ਹੋਈ ਕਿ Guru ਨੂੰ ਸੋਸ਼ਲ ਮੀਡੀਆ ਤੋਂ ਨਾ ਸਿਰਫ ਆਪਣੇ ਨਵੇਂ ਗਾਣੇ ਦੇ ਕੋਰੀਓਗ੍ਰਾਫਰ ਮਿਲੇ, ਬਲਕਿ ਉਹਨਾਂ ਨੇ ਇੱਕ Fresh Talent ਨੂੰ ਆਪਣੇ ਗਾਣੇ ਵਿੱਚ ਫੀਚਰ ਕਰਨ ਦਾ ਮੌਕਾ ਵੀ ਦਿੱਤਾ। ਪੰਜਾਬੀ ਸੁਪਰਸਟਾਰ Guru Randhawa ਨੇ ਆਪਣੇ ਨਿਊ ਐਲਬਮ ਵਿਦਆਊਟ ਪ੍ਰੈਜੁਡਿਸ ਤੋਂ ਧਮਾਕੇਦਾਰ ਟਰੈਕ SIRRA ਲਾਂਚ ਕੀਤਾ ਸੀ ਤੇ ਗਾਣਾ ਰਿਲੀਜ਼ ਹੁੰਦੇ ਹੀ ਲਾਈਮਲਾਈਟ ਵਿੱਚ ਆ ਗਿਆ। ਗਾਣੇ ਦੇ ਬੋਲ, ਬੀਟ ਤੇ ਹੁੱਕ ਸਟੈਪ ਨੇ ਫੈਨਸ ਨੂੰ ਇੰਨਾ ਦੀਵਾਨਾ ਬਣਾ ਦਿੱਤਾ ਕਿ ਰਿਲੀਜ਼ ਹੁੰਦੇ ਹੀ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਲੱਗਾ। ਇੰਸਟਾਗ੍ਰਾਮ ਤੇ ਇਸ ਤੇ ਲਗਾਤਾਰ ਰੀਲ ਬਣਾਏ ਜਾ ਰਹੇ ਨੇ ਤੇ ਯੂਜ਼ਰਸ ਇਸ ਨੂੰ ਕਾਫੀ ਜ਼ਿਆਦਾ ਸ਼ੇਅਰ ਵੀ ਕਰ ਰਹੇ ਨੇ। Guru Randhawa ਨੇ ਇਸ ਗਾਣੇ ਵਿੱਚ ਕਿਰਨ ਬਾਜਵਾ ਦੇ ਨਾਲ ਮਿਲ ਕੇ ਆਪਣੀ ਪੌਪ ਮਿਊਜ਼ਿਕ ਇਮੇਜ ਨੂੰ ਇੱਕ ਨਵਾਂ ਰੰਗ ਦਿੱਤਾ ਹੈ। ਖਾਸ ਗੱਲ ਇਹ ਹੈ ਕਿ SIRRA ਦੇ ਹੁੱਕ ਸਟੈਪ ਦੀ ਇੰਸਪੀਰੇਸ਼ਨ ਇੱਕ ਵਾਇਰਲ ਰੀਲ ਤੋਂ ਆਈ ਸੀ, ਜਿਸ ਨੂੰ ਕਿ ਡਾਂਸਰ ਯਸ਼ ਕਦਮ ਨੇ Guru Randhawa ਦੇ ਪੁਰਾਣੇ ਗੀਤ ਕਤਲ ਤੇ ਬਣਾਇਆ ਸੀ। ਇਸ ਕਾਰਨ ਯਸ਼ ਨੂੰ ਇਸ ਗੀਤ ਦੇ ਨਵੇਂ ਵੀਡੀਓ ਵਿੱਚ ਕੰਮ ਕਰਨ ਦਾ ਮੌਕਾ ਵੀ ਮਿਲਿਆ ਤੇ ਉਹਨਾਂ ਨੇ ਇਸ ਗਾਣੇ ਨੂੰ ਕੋਰੀਓਗ੍ਰਾਫ ਵੀ ਕੀਤਾ। ਯਸ਼ ਕਦਮ ਨੇ shanaya makani ਦੇ ਨਾਲ ਜਦੋਂ Guru Randhawa ਦੇ ਹਿੱਟ ਗਾਣੇ ਕਤਲ ਤੇ ਰੀਲ ਬਣਾਈ ਸੀ ਤਾਂ ਸ਼ਾਇਦ ਉਹਨਾਂ ਨੇ ਸੋਚਿਆ ਵੀ ਨਹੀਂ ਹੋਵੇਗਾ ਕਿ ਐਨੀ ਜਲਦੀ ਉਹ ਖੁਦ Guru ਦੇ ਗਾਣੇ ਵਿੱਚ ਕੰਮ ਕਰਨਗੇ। ਹਾਲ ਹੀ ਵਿੱਚ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਇਸ ਗਾਣੇ ਦੀ ਮਾਡਲ shanaya makani ਨੇ ਆਪਣੀ ਜਰਨੀ ਨੂੰ ਕੁਝ ਇਸ ਤਰ੍ਹਾਂ ਸ਼ੇਅਰ ਕੀਤਾ।
So it all started when Guru saw a reel of Yash Kadam and I, by the way, who is one of my closest friends, dancing to a song called Katal, which is Guru's song.
Shanaya Makani ਨੇ ਆਪਣੇ ਡੈਬਿਊ ਦੇ ਨਾਲ ਇਸ ਵੀਡੀਓ ਵਿੱਚ ਇੱਕ ਗਲੈਮਰਸ ਟੱਚ ਜੋੜਿਆ। ਇਹ ਗੀਤ Guru Randhawa, ਰੋਨੀ ਅਜਨਾਨੀ, ਗਿੱਲ ਮਰਛਾਈ ਦੁਆਰਾ ਲਿਖਿਆ ਤੇ ਕੰਪੋਜ਼ ਕੀਤਾ ਗਿਆ ਹੈ। ਫੈਨਸ ਦਾ ਕਹਿਣਾ ਹੈ ਕਿ Guru Randhawa ਦੇ ਕਰੀਅਰ ਦੇ ਇਹ ਸਭ ਤੋਂ ਵਧੀਆ ਗੀਤਾਂ ਵਿੱਚੋਂ ਇੱਕ ਹੈ।